ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ new video. ਹਾਂਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੰਡ ਤੋਂ ਬਚੇ ਹੋਵੋਗੇ। ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਲੇਟ ਪੈਣ ਲੱਗੀ ਆ, ਪਰ ਠੰਡ ਇੱਕੋਦਮ ਬਹੁਤ ਜ਼ਿਆਦਾ ਹੋ ਗਈ। ਮੈਂ ਤਾਂ ਨਹੀਂ ਬਚ ਸਕੀ, ਜਿੰਨਾ ਆਪਣਾ ਬਚਾ ਰੱਖਿਆ, ਪਰ ਫਿਰ ਵੀ ਕੋਲਡ ਹੋ ਹੀ ਗਿਆ। ਤੇ ਹਾਂ, ਹਾਂਜੀ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਹੈਲੋ ਕਰ ਦਿਓ, ਹੈਲੋ ਕਰ ਦਿਓ, ਹੈਲੋ।
ਹੈਲੋ।
ਕਿਵੇਂ ਹੋ ਸਾਰੇ ਜਾਣੇ?
ਕਿਵੇਂ ਸਾਂਝਾ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਕੀ?
ਠੰਡ ਤੋਂ ਬਚ ਕੇ ਰਹੋ ਸਾਰੇ ਜਾਣੇ।
ਹਾਂ।
ਠੰਡ ਬਹੁਤ ਜ਼ਿਆਦਾ ਹੋ ਗਈ।
ਮੈਂ ਤਾਂ ਅੱਜ ਮੁੱਕਾ ਲਈ ਬੈਠਾਂਗਾ।
ਮੁੱਕਾ ਲਈ ਬੈਠਾ।
ਜਦੋਂ ਅਸੀਂ ਬਰਫੀ ਵਾਲੀ ਜਗ੍ਹਾ ਤੇ ਗਏ, ਉਦੋਂ ਵੀ ਮੁੱਕਾ ਹੀ ਬੰਨ ਕੇ ਜਾਊਂਗਾ ਮੈਂ।
ਕਿਹੜੀ ਜਗ੍ਹਾ ਤੇ ਗਏ?
ਬਰਫ ਵਾਲੀ ਜਗ੍ਹਾ ਤੇ।
ਅੱਛਾ।
ਹਾਂ, ਉਦੋਂ ਵੀ ਮੁੱਕਾ ਹੀ ਬੰਨ ਕੇ ਜਾਊਂਗਾ।
ਨਾਲ ਬਣੇ ਰਹੋ। Reetakash ਵਲੌਗਰਸ, ਫੇਮਸ ਵਲੌਗਰਸ, ਤਾਂ ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਮੈਨੂੰ ਵੀ ਪਤਾ ਕਿ ਇੱਕ ਮਾਂ ਦੇ ਲਈ ਹੈ ਨਾ ਬਹੁਤ ਔਖਾ ਹੁੰਦਾ, ਮਤਲਬ ਨੌ ਮਹੀਨੇ ਬੱਚੇ ਨੂੰ ਢਿੱਡ 'ਚ ਰੱਖ ਕੇ ਜਦੋਂ ਉਹ ਬੱਚਾ ਆਪਣੇ ਤੋਂ ਹੈ ਨਾ ਚਲਿਆ ਜਾਵੇ ਦੁਨੀਆ ਤੋਂ, ਬਹੁਤ ਔਖਾ ਹੁੰਦਾ। ਧੀ ਹੋਵੇ ਪੁੱਤ ਹੋਵੇ, ਦੁੱਖ ਬਹੁਤ ਜ਼ਿਆਦਾ ਲੱਗਦਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਇਨਸਾਨ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਹੋਊਗੀ, ਕਿਉਂਕਿ ਦੂਸਰੇ ਦੇ ਦੁੱਖ ਤੇ ਹਰ ਕਿਸੇ ਨੂੰ ਦੁੱਖ ਲੱਗਦਾ। ਮੈਂ ਨਹੀਂ ਸੁਣਿਆ ਜਾਂ ਦੇਖਿਆ ਕਿ ਕਿਸੇ ਦੇ ਦੁੱਖ ਤੇ ਕੋਈ ਦੂਜਾ ਇਨਸਾਨ ਜਿਹੜਾ ਹੈਗਾ ਉਹ ਦੁਖੀ ਨਾ ਹੁੰਦਾ ਹੋਊਗਾ। ਦੁੱਖ ਸਭ ਨੂੰ ਆ ਕਿ ਪਰਮਾਤਮਾ ਨੇ ਜਦ ਧੀ ਦੀ ਦਾਤ ਬਖਸ਼ੀ ਸੀ ਤਾਂ ਉਹਨੂੰ ਤੰਦਰੁਸਤ ਰੱਖਦਾ। ਤਾਂ ਵੀਰ ਨੇ ਰਵਨੀਤ ਗੁੜੀਆ ਦੇ ਨਾਂ ਤੇ ਇੱਕ ਆਈਡੀ ਬਣਾਈ ਹੋਈ ਸੀ ਇੰਸਟਾ ਤੇ ਅਲੱਗ ਤੋਂ। ਤਾਂ ਉਸ ਆਈਡੀ ਦੇ ਨਾਲ ਜਿਹੜਾ ਹੈਗਾ ਤਿੰਨਾਂ ਆਈਡੀਆਂ ਦੇ ਵਿੱਚ ਕੋਲੈਬ ਕਰਕੇ ਇੱਕ ਵੀਡੀਓ ਪੋਸਟ ਕੀਤੀ ਆ। ਟੈਟੂ ਬਣਵਾਇਆ। ਪੱਚੀ I think ਤਰੀਕ ਨੂੰ ਦਸੰਬਰ ਨੂੰ ਉਹਨਾਂ ਦੀ ਗੁੜੀਆ ਦੀ ਡੈਥ ਹੋਈ ਹੈ, ਸੌਰੀ, ਉਹਨਾਂ ਦੀ ਗੁੜੀਆ ਦੀ ਲਾਸਟ ਜਿਹੜੀ ਹੈਗੀ ਆ ਡੈਥ ਜਿਸ ਦਿਨ ਹੋਈ ਆ ਉਹ ਡੇਟ ਪਲੱਸ ਗੁੜੀਆ ਦੇ ਫੁੱਟਪ੍ਰਿੰਟਸ ਪਲੱਸ ਉਹਦੀ ਫੋਟੋ ਬਣਵਾਈ ਆ ਉਹਨਾਂ ਨੇ, ਟੈਟੂ ਬਣਵਾਇਆ। ਸੋ ਕੁੜੀ ਦੀ ਯਾਦ 'ਚ ਬਣਾਇਆ। ਇੱਕ ਵਾਰੀ ਉਹਨਾਂ ਨੇ ਫੋਟੋ ਪੋਸਟ ਆਲਰੇਡੀ ਕਰਤੀ ਸੀ, ਦੇਖ ਸਕਦੇ ਹੋ ਤੁਸੀਂ। ਤਾਂ ਹੁਣ ਫੇਰ ਇੱਕ ਰੀਸੈਂਟ ਵੀਡੀਓ ਉਹਨਾਂ ਨੇ ਆਈਡੀ ਤੇ ਅਪਲੋਡ ਕੀਤੀ ਹੈ। ਆ ਦੇਖੋ, ਤਾਂ ਕਿੰਨੀ ਮਾਸੂਮ ਜੀ ਬੱਚੀ ਹੈ ਨਾ, ਦੇਖ ਕੇ ਹੀ ਮਤਲਬ ਬਾਂਹ ਤੇ ਹੈ ਨਾ, ਚਲੋ ਯਾਦ ਆ, ਸਾਰੀ ਉਮਰ ਦੀ ਯਾਦ ਰਹੂਗੀ, ਕਿਉਂਕਿ ਇਹ ਚੀਜ਼ਾਂ ਭੁੱਲਣ ਵਾਲੀਆਂ ਨਹੀਂ ਹੁੰਦੀਆਂ। ਘਰ ਦੇ ਵਿੱਚ ਜਦੋਂ ਆਪਾਂ ਨੂੰ ਪਤਾ ਲੱਗਦਾ ਨਾ ਕਿ ਘਰ ਦੇ ਵਿੱਚ ਨਿਊ ਮਹਿਮਾਨ ਆਉਣ ਵਾਲਾ, ਨਵਾਂ ਮੈਂਬਰ ਆਉਣ ਵਾਲਾ, ਤਾਂ ਹਰ ਇਨਸਾਨ ਕੁਛ ਨਾ ਕੁਛ ਨਾ ਉਹ ਐਕਸਾਈਟਿਡ ਹੋ ਜਾਂਦਾ ਤੇ ਕੁਛ ਨਾ ਕੁਛ ਚੀਜ਼ਾਂ ਸੋਚਣ ਲੱਗਦਾ, ਕਰਨ ਲੱਗਦਾ, ਬਹੁਤ ਕੁਛ ਸੋਚਦਾ।
ਆਪਾਂ ਤਾਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ, ਮੈਂ ਇਹੀ ਦੁਆ ਕਰਦੀ ਹਾਂ ਕਿ ਪਰਮਾਤਮਾ ਰੀਤ ਦੀ ਝੋਲੀ ਫਿਰ ਤੋਂ ਭਰੇ, ਬਹੁਤ ਜਲਦੀ ਭਰੇ, ਉਹਨਾਂ ਦੀ ਧੀ ਨੂੰ ਵਾਪਸ ਉਸੇ ਘਰ 'ਚ ਲੈ ਕੇ ਆਵੇ, ਹਨਾ? ਕਿਉਂਕਿ ਧੀ ਆ ਪੁੱਤ ਆ, ਰੱਬ ਨੇ ਜੋ ਦਿੱਤਾ ਉਹਨੂੰ ਖੁਸ਼ੀ-ਖੁਸ਼ੀ ਐਕਸੈਪਟ ਕਰਨਾ ਚਾਹੀਦਾ। ਮੇਰੇ ਖੁਦ ਦੇ ਪਹਿਲਾਂ ਗੁੜੀਆ ਹੋਈ ਸੀ ਮੇਰੀ ਮੈਰਿਜ ਤੋਂ ਚਾਰ ਸਾਲ ਬਾਅਦ, ਤੇ ਮੈਨੂੰ ਪਤਾ ਮੈਂ ਮੇਰੀ ਧੀ ਦੀ ਲੋਹੜੀ ਵੀ ਵੰਡੀ ਸੀ, ਤੇ ਹੁਣ ਤਿੰਨ ਸਾਲ ਬਾਅਦ ਮੇਰਾ ਬੇਟਾ ਹੋਇਆ। ਪਹਿਲਾਂ ਮੈਂ ਧੀ ਨੂੰ ਵੀ ਤਰਸ ਰਹੀ ਸੀ। ਸੋ ਪਰਮਾਤਮਾ ਸਭ ਨੂੰ ਦੇਵੇ, ਇਹਨਾਂ ਚੀਜ਼ਾਂ ਦੀ ਭੁੱਖ ਕਿਸੇ ਨੂੰ ਨਾ ਰੱਖੇ। ਪਰ ਫਿਰ ਵੀ ਗੱਲ ਉੱਥੇ ਆ ਜਾਂਦੀ ਆ ਕਿ ਤਿੰਨਾਂ ਆਈਡੀਆਂ ਨਾਲ ਕੋਲੈਬ ਕਰਕੇ ਵੀਰ ਹਜੇ ਵੀ ਜਿਹੜੀ ਹੈਗੀ ਉਹਨੇ ਪੋਸਟ ਸਾਂਝੀ ਕੀਤੀ ਹੈ। ਤਾਂ ਮੈਂ ਇਹੀ ਕਹੂੰਗੀ ਕਿ ਲੋਕਾਂ ਦਾ ਤਮਾਸ਼ਾ ਨਾ ਬਣਨ, ਹਨਾ? ਲੋਕ ਗੱਲਾਂ ਕਰਦੇ ਆ, ਮੈਂ ਉਹਨਾਂ ਦੇ ਕਮੈਂਟਸ ਦੇਖਦੀ ਹੁੰਦੀ ਆ, ਲੋਕ ਕਮੈਂਟਾਂ ਦੇ ਵਿੱਚ ਬਹੁਤ ਗਲਤ ਬੋਲ ਰਹੇ ਆ। ਤਾਂ ਹੁਣ ਸਭ ਨੂੰ ਵੇਟ ਆ, ਮੈਨੂੰ ਵੀ ਵੇਟ ਆ ਉਹਨਾਂ ਦੇ vlog ਦੀ। ਹਾਂਜੀ, ਦੇਖੋ ਤੁਸੀਂ, ਦੇਖੋ, ਮਤਲਬ ਨਾ ਆਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਚੀਜ਼ਾਂ ਸਭ ਤੋਂ ਮੇਨ ਕਾਰਨ ਹੁੰਦਾ ਨਜ਼ਰਾਂ ਲੱਗਣ ਦਾ, ਹਨਾ? ਕਿ ਪ੍ਰੈਗਨੈਂਟਸ ਤਾਂ ਦੇਖੋ, ਹਨਾ, ਕਈ ਲੇਡੀਜ਼ ਹੋਣੀਆਂ ਜਿਹੜੀਆਂ ਹੁਣ ਇਸ ਟਾਈਮ ਪ੍ਰੈਗਨੈਂਟ ਨੇ, ਮੇਰੀ ਵੀਡੀਓ ਦੇਖ ਰਹੀਆਂ, ਜਾਂ ਪਹਿਲਾਂ ਵੀ ਆਪਣੀਆਂ ਮਾਵਾਂ ਤੇ ਲਾ ਲਓ ਜਾਂ ਹਨਾ ਕੁਝ ਵੀ ਤੁਸੀਂ ਦੇਖੋ, ਇਹ ਚੀਜ਼ਾਂ ਯਾਰ ਚੰਗੀਆਂ ਨਹੀਂ ਲੱਗਦੀਆਂ। ਪ੍ਰੈਗਨੈਂਟ ਤਾਂ ਮੈਂ ਵੀ ਸੀ, ਹਨਾ? ਐਦਾਂ ਲੋਕ ਪਹਿਲਾਂ ਨਾ ਚੁੰਨੀ ਦੀ ਬੁੱਕਲ ਮਾਰਦੇ ਹੁੰਦੇ ਸੀਗੇ ਵੀ ਕਿਸੇ ਨੂੰ ਨਾ ਬੁੱਕਲ ਨਾ ਦਿਖ ਜੇ, ਇੰਨੀ ਸ਼ਰਮ ਆਉਂਦੀਆਂ ਸੀ। ਆਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ਾਂ ਸਹੀ ਨੇ। ਮੈਂ ਇੱਕ ਹੀ ਗੱਲ ਕਹੂੰਗੀ ਕਿ ਜੇ ਹੁਣ ਪਰਮਾਤਮਾ ਜਲਦੀ ਉਹਦੀ ਝੋਲੀ ਭਰਦਾ ਤਾਂ ਆਹ ਚੀਜ਼ਾਂ ਤੋਂ ਪਲੀਜ਼ ਦੂਰ ਰਹਿਣ, ਇਹ ਚੀਜ਼ਾਂ ਨਾ ਕਰਨ, ਉਹਨਾਂ ਲਈ ਵੀ ਚੰਗਾ ਹੋਊਗਾ, ਉਹਨਾਂ ਦੇ ਬੱਚੇ ਲਈ ਵੀ ਚੰਗਾ ਹੋਊਗਾ। vlog ਬਣਾਉਣਾ ਬਣਾਉਣ, ਬਟ ਪਰਸਨਲ ਚੀਜ਼ਾਂ ਨਾ ਸ਼ੇਅਰ ਕਰਿਆ ਕਰਨ। ਹੁਣ ਮਤਲਬ ਨਾ ਇਹਨਾਂ ਚੀਜ਼ਾਂ ਦੀ ਬਹੁਤ ਵਿਚਾਰ ਹੁੰਦੀ ਸੀ, ਸ਼ਾਇਦ ਇਸੇ ਕਰਕੇ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਸੀ ਆਪਾਂ ਮੰਨਦੇ ਨਹੀਂ ਅੱਜ ਕੱਲ੍ਹ, ਹਨਾ? ਮੈਂ ਵੀ ਕਈ ਵਾਰੀ ਕਹਿ ਦਿੰਦੀ ਹੁੰਦੀ ਹਾਂ, ਆਪਣੇ ਜਿਹੜੇ ਸਿਆਣੇ ਕੋਈ ਗੱਲ ਕਹਿੰਦੇ ਮੈਂ ਵੀ ਇਗਨੋਰ ਕਰ ਦਿੰਦੀ, ਪਰ ਮੈਨੂੰ ਲੱਗਦਾ ਵੀ ਸਿਆਣੇ ਜੋ ਵੀ ਕਹਿੰਦੇ ਨੇ, ਜੋ ਵੀ ਕਰਦੇ ਨੇ ਵੀ ਕਰਦੇ ਨੇ ਉਹ ਬਿਲਕੁਲ ਸਹੀ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ, ਹਨਾ, ਇਸ ਵੀਡੀਓ ਦੇ ਵਿੱਚ ਇਹ ਚੀਜ਼ਾਂ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ। ਲੋਕ ਬਹੁਤ ਕੁਝ ਬੋਲਦੇ ਆ, ਕਈ ਵਾਰੀ ਕਿਸੇ ਦੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ, ਉਹ ਚੀਜ਼ਾਂ ਮੈਟਰ ਕਰਦੀਆਂ ਹੁੰਦੀਆਂ।
ਹਾਂ ਬੁੱਬੂ, ਦੇਖੋ ਬੂਟੇ ਵਾਲਾ ਮੌਲਾਨਾ, ਨਿੱਕੇ ਵਾਲਾ, ਬੂਟੇ ਵਾਲਾ, ਨਿੱਕੇ ਵਾਲਾ ਮੌਲਾਨਾ।
ਤਾਂ ਚਲੋ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਪਹਿਲੀ ਵਾਰ ਆ ਕੇ ਮੇਰੀ ਵੀਡੀਓ ਦੇਖੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਲਦੀ ਆਪਾਂ vlog ਲੈ ਕੇ ਆਵਾਂਗੇ ਬਹੁਤ ਹੀ ਵਧੀਆ ਵਧੀਆ।
ਓਏ। ਓਏ।
Thank you.